ਉਹ ਬੋਕਸ ਵੈਗਨ ਦੀ ਗੱਡੀ ਸੀ ਮੈਂ ਨਾ ਅੱਗੇ ਵੀ ਤੋਂ ਬੜੀ ਖਰਾਬ ਹੋ ਗਈ ਆ ਕੰਪਲੇਨਟ ਕੀਤੀ ਸਾਰਾ ਕੰਮ ਕੀਤਾ ਇਥੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਵੇਖਣ ਡੇ ਮੜਿਆ ਧੂਆ ਨਿਕਲਿਆ ਤੇ ਮੇਰੇ ਆਹ ਲੱਤ ਲੱਗੇ ਵੀ ਗੇਰ ਤੇ ਜਿਹੜਾ ਥੱਲੇ ਧੂਆ ਆਇਆ ਤੇ ਮੈਂ ਅੱਗੋ ਜਾ ਕੇ ਬੋਨਟ ਖੋਲਿਆ ਜਾਣ ਕੇ ਤੋਂ ਮਾਤਰਾ ਪਿਆ ਅਗਦਾ ਤੇ ਗੱਡੀ ਸੜ ਗਈ ਤੇ ਮੇਰੇ ਆਹ ਗੁੱਸਾ ਪੈ ਗਈ ਨਹੀਂ ਤੇ ਰੱਤ ਤੇ ਟੋਕਾ ਪਿਆ ਜੀ ਮੋਕੇ ਤੇ ਕੋਈ ਲੋਕ ਆਏ ਫਿਰ ਮੋਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ ਨਾਲ ਆ ਸਾਰਾ ਪਿੰਡ ਬੜੀ ਨਸਲ ਜਾਨ ਬਚਾਈ ਪਿੰਡ ਸਾਰਾ ਨਾਲ ਆ ਕੀ ਕਹਿਣਾ ਚਾਹੋਗੇ ਜੇ ਤੇਰੇ ਕੌਪੜੇ ਦੇ ਵਿੱਚ ਜੰਨਾਂ ਦਾ ਐ ਗੱਡੀ ਟੁੱਟੀ ਹੈ ਨਾ ਜਦੋਂ ਕੰਪਨੀ ਨੂੰ ਕੀ ਕਹਿਣਾ ਮੈਂ ਕੰਪਨੀ ਕਿਹੜਾ ਜਾਣ ਕੇ ਕਰਦੀ ਏ ਯਾਰ ਨਸਾਨ ਚਲੋ ਬਚਾਅ ਹੋ ਗਿਆ ਇੰਨੀ ਬੜੀ ਜਾਨ ਬਚ ਗਈ ਏ ਮੈਂ ਇਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅਗਧੀਆਂ ਲਪਟਾਂ ਨਿਕਲ ਰਹੀਆਂ ਹੈਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵੱਲ ਨੂੰ ਆ ਗਿਆ ਉੱਥੇ ਆ ਕੇ ਵੇਖਿਆ ਬਈ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੂੜਾ ਹੱਲੇ ਪਿੰਡ ਤੋਂ ਆ ਜੋਗਰਾ ਸਿੰਘ ਪਲਾ ਰਿਹਾ ਹੈਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਹੈ ਕਾਫੀ ਜ਼ਿਆਦਾ ਜ਼ਖਮ ਹੈ ਠੀਕ ਹੈ ਜੀ ਤੇ ਕਾਫੀ ਪਹਿਲਾਂ ਤਾਂ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਹੈਗੀ ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲਾ ਕੇ ਗਿਆ ਨਹੀਂ ਤੇ ਸਾਰੇ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦਾ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ ਜਿਹਨਾਂ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵਾਹੇ ਆ ਗਈ ਪਰ ਪਟ્રોલ ਕੱਢੀ ਹੋਣ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਹੈ ਗੱਡੀ ਟੋਟਲ ਲੋਸ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿਹੜੀ ਕੰਪਨੀ ਦੀ ਗੱਡੀ ਬਾਕਸ ਵਾਂਦੀ ਗੱਡੀ ਹੈਗੀ ਟਾਈਗਰ ਤੇ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਅੱਗ ਬੁਝਾਣ ਦੀ ਪਰ ਪਟ્રોલ ਕਾਰ ਹੋਣ ਜੇ ਇਹ ਦੇ ਕਰਕੇ ਫਿਰ ਡਰਦਾ ਕੋਈ ਵੀ ਅਗ ਲੱਗ ਨਹੀਂ ਰਿਹਾ ਜਾ ਰਿਆ ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਹੀਗਾ ਉਹਨਾਂ ਨੇ ਬਹੁਤ ਛੇਤੀ ਵਜ ਆਪਣੀ ਗੱਡੀ ਭੇਜ ਦਿੱਤੀਗੀ ਪਰ ਫਿਰ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਸਾੜ ਦੇ ਖਵਾ ਹੋ ਚੁੱਕੀ ਸੀ ਕਿੰਨਾ ਕਿ ਨੁਕਸਾਨ ਹੋਇਆ ਤੁਹਾਡਾ ਕਿੰਨੀ ਗੱਡੀ ਗੱਡੀ ਦਾ ਜੀ 100% ਹੀ ਨਸਾਨ ਹੋ ਚੁੱਕਾ ਗੱਡੀ ਦਾ ਕੁਝ ਨਹੀਂ ਬਚਿਆ ਸੜ ਕੇ ਸਵਾਹ ਹੋ ਗਈ ਹੈ ਜੀ ਮੈਂ 112 ਤੇ ਕਾਲ ਕੀਤੀ ਸੀ ਜੇ ਕਿ ਕਾਲਜ ਰੋਡ ਤੇ ਪੱਠੇ ਦੇ ਕੋਲ ਅੱਗ ਲੱਗੀ ਹੈ ਗੱਡੀ ਨੂੰ ਆਪਾਂ ਉਸੇ ਵਾਲੇ ਗੱਡੀ ਲੈ ਕੇ ਨਿਕਲ ਗਏ 4 ਤੋਂ 5 5 ਮਿੰਟ ਦੇ ਵਿੱਚ ਗੱਡੀ ਤੇ ਪਹੁੰਚ ਗਈ ਅੱਗ ਤੇ ਕਾਬੂ ਪਾ ਗਿਆ ਤਾਲਿਆ ਦੇ கடித்தோட்டி